ਕੀ ਕਰ ਮਾੜੇ ਯਾਰ, ਓਏ ਹੋਏ ਹੋਏ ਹੋਏ। ਯਾਰ, ਕਿਆ ਲੋਕਾਂ ਦੇ, ਇਹਨਾਂ ਦੇ ਵਿਚਾਰਿਆਂ ਦਾ ਜੀਣਾ, ਓਏ ਹੋਏ ਓਏ ਹੋਏ। ਕਿਆ ਯਾਰ ਲੋਕਾਂ ਦੇ ਅੰਦਰ ਹਾਲਾਤ ਆ, ਦੇਖੋ ਕਿੱਡਾ ਡੂੰਘਾ ਹੋ ਗਿਆ, ਸਾਰਾ ਟੁੱਟ ਗਿਆ ਯਾਰ ਇਹ ਤਾਂ, ਹੈ ਨਾ। ਇਹ ਬੁਰਜ ਰੋਡ ਦੇ ਹਾਲਾਤ ਹੈ ਜੀ, ਆ ਦੇਖੋ, ਓਏ ਹੋਏ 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 ਹੋਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਲੋਕਾਂ ਦੇ ਘਰਾਂ 'ਚ ਪਾਣੀ ਘੁੰਮ ਗਿਆ ਇੱਧਰ, ਓਏ। ਬਾਬਾ ਨਾਨਕ ਭਲੀ ਕਰੇ ਯਾਰ। ਇੱਕ ਤਾਂ ਬਾਰਿਸ਼ ਹਟ ਨਹੀਂ ਰਹੀ, ਕਈ ਦਿਨ ਹੋ ਗਏ ਹੁਣ ਤਾਂ, ਹੈਂ। ਤਾਂ ਇਹ ਨੂਰਪੁਰ ਵਾਲੇ ਪਾਸੇ ਜਿਹੜੇ ਲੋਕ ਖੜ੍ਹੇ ਨੇ, ਉਹਨਾਂ ਦੀ ਤਸਵੀਰ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹੋ ਕਿੰਨਾ ਤੇਜ਼ ਆ ਪਾਣੀ। ਤੇ ਦੂਜੇ ਪਾਸੇ ਲੋਕ ਖੜ੍ਹੇ ਹੋਏ ਨੇ, ਦੇਖ ਰਹੇ ਨੇ ਪਾਣੀ ਦਾ ਮੰਜ਼ਰ ਕਿਸ ਤਰ੍ਹਾਂ ਦਾ ਹੈ, ਕਿਉਂਕਿ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਉਹ ਮੀਂਹ ਦੇ ਨਾਲ ਸਵਾਂ ਦੇ ਵਿੱਚ ਪਾਣੀ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਜਿੱਥੇ ਆਪਾਂ ਖੜ੍ਹੇ ਸੀ ਪਹਿਲਾਂ, ਇੱਥੇ ਪਾਣੀ ਨਹੀਂ ਸੀ, ਹੁਣ ਇੱਥੇ ਵੀ ਪਾਣੀ ਆ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਲਗਾਤਾਰ। ਇਹ ਤਸਵੀਰਾਂ ਦਿਖਾਉਣ ਦਾ ਮਕਸਦ ਇੱਕੋ ਇੱਕ ਹੈ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਇੱਥੇ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਨੇ ਪਾਣੀ ਤੋਂ ਦੂਰ ਰਹਿਣ ਦੀ ਜਿਹੜੀ ਆ ਉਹ ਖੇਚਲ ਕਰਨ, ਕਿਰਪਾਲਤਾ ਕਰਨ, ਪਾਣੀ ਤੋਂ ਦੂਰੀ ਬਣਾ ਕੇ ਰੱਖਣ। ਜਿਸ ਦੀਆਂ ਤਸਵੀਰਾਂ ਤੁਹਾਨੂੰ ਆਪਾਂ ਪਾਣੀ ਦੇ ਦਿਖਾ ਰਹੇ ਹਾਂ, ਵਹਾਅ ਤੇ ਚੈੱਕ ਕਰੋ ਕਿੰਨਾ ਤੇਜ਼ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸ਼ਾਮ ਦੇ ਹਾਲਾਤ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਇਸ ਤੋਂ ਪਹਿਲਾਂ ਕਾਕੂ ਮਟੋਰ ਆ ਮੁੰਡਾ, ਉਹਨੇ ਵੀਡੀਓ ਪਾਈ ਸੀ। ਉਹਨੇ ਸਾਨੂੰ ਇਹ ਜਾਣਕਾਰੀ ਦਿੱਤੀ ਸੀ ਕਿ ਭਾਜੀ ਇਸ ਪਾਸੇ ਜਿਹੜਾ ਰਸਤਾ ਬੰਦ ਹੋਣ ਲੱਗਿਆ, ਉਦੋਂ ਪਾਣੀ ਵੱਧ ਰਿਹਾ ਸੀ, ਪਾਣੀ ਆ ਰਿਹਾ ਸੀ ਉਦੋਂ। ਉਹ ਵੀਡੀਓ ਆਪਾਂ ਉਸੇ ਸਮੇਂ ਜਿਹੜੀ ਅਪਲੋਡ ਕੀਤੀ ਸੀ ਆਪਣੇ Prime Punjab ਦੇ ਉੱਤੇ। ਤੇ ਉਸ ਤੋਂ ਬਾਅਦ ਦੀਆਂ ਤਸਵੀਰਾਂ ਦਿਖਾਉਣ ਦੇ ਲਈ ਆਪਾਂ ਇੱਥੇ ਪਹੁੰਚੇ ਆ। ਦੂਜੇ ਪਾਸੇ ਜੇਕਰ ਦਿਖਾ ਦਈਏ ਤਾਂ ਕਿਸ ਤਰ੍ਹਾਂ ਲੋਕ ਖੜ੍ਹੇ ਹੋਏ ਨੇ, ਗੱਡੀਆਂ ਵਾਪਸ ਜਾ ਰਹੀਆਂ ਨੇ। ਇਹ ਤਸਵੀਰਾਂ, ਇਹ ਡਰਾਉਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਬੀਤੇ ਕੱਲ੍ਹ ਆਪਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਜ਼ਰੂਰ ਵੇਖੀ ਹੈ, ਜਿਹਦੇ ਵਿੱਚ ਚਿੱਟੀ ਰੰਗ ਦੀ ਥਾਰ ਜਾਂ ਜੀਪ ਸੀਗੀ। ਉਹ ਮੁੰਡੇ ਜਾਂ ਹੁੱਲੜਬਾਜੀ ਕਹਿ ਲਈਏ ਜਾਂ ਉਹਨਾਂ ਦੀ ਕੋਈ ਸਟੰਟਬਾਜੀ ਕਹਿ ਲਈਏ ਜਾਂ ਕੀ ਕੌਨਫੀਡੈਂਸ ਸੀ ਉਹਨਾਂ 'ਚ ਉਸ ਸਮੇਂ, ਜਿਹੜੇ ਪਾਣੀ ਦੇ ਵਿੱਚ ਜੀਪ ਲੈ ਕੇ ਵੜ ਗਏ ਸੀ, ਪਰ ਨੁਕਸਾਨ ਹੋ ਗਿਆ ਸੀ ਉਦੋਂ। ਪਰ ਆਪਾਂ ਸਿਰਫ ਉਹੀ ਚੀਜ਼ ਨੂੰ ਲੈ ਕੇ ਬੇਨਤੀ ਕਰਨ ਦੇ ਲਈ ਇੱਥੇ ਪਹੁੰਚੇ ਲੋਕਾਂ ਨੂੰ ਕਿ ਆਪਦੇ ਘਰੇ ਰਹੋ ਭਾਈ, ਪਾਣੀ ਤੋਂ ਦੂਰ ਰਹੋ, ਕਿਉਂਕਿ ਜਿਹੜੀ ਸਾਡੀ ਤਾਜ਼ਾ ਅਪਡੇਟ ਹੈ, ਸਵਾਂ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈ। ਜਿਸ ਤਰ੍ਹਾਂ ਆਹ ਜਿਹੜੀ ਬਾਰਿਸ਼ ਪੈ ਰਹੀ ਹੈ ਹਿਮਾਚਲ ਦੇ ਵਿੱਚ, ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਹੈ, ਜਿਹਦੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਕਿਉਂਕਿ ਪਿੰਡ ਦੇ ਵਿੱਚ ਵੀ ਪਾਣੀ ਜਿਹੜਾ ਰੋਡ ਦੇ ਉੱਤੇ ਘੁੰਮ ਚੁੱਕਾ ਹੈ। ਤੇ ਉਸ ਤੋਂ ਬਾਅਦ ਦੀਆਂ ਤਸਵੀਰਾਂ ਇਹ ਨੇ ਕਿ ਰਸਤੇ ਜਿਹੜੇ ਕਿਸ ਤਰ੍ਹਾਂ ਬਲੋਕ ਹੋ ਗਏ ਨੇ, ਤੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਆਪਾਂ ਦਿਖਾ ਰਹੇ ਹਾਂ। ਬੇਨਤੀ ਤੁਹਾਨੂੰ ਇੱਕੋ ਇੱਕ ਕਰਦੇ ਹਾਂ ਤਸਵੀਰਾਂ ਦੀ, ਬੇਨਤੀ ਤੁਹਾਨੂੰ ਇੱਕੋ ਇੱਕ ਸਾਡੀ ਤਸਵੀਰ, ਬੇਨਤੀ ਹੈਗੀ ਤੁਹਾਨੂੰ ਕਿ ਇਸ ਰਸਤੇ ਤੋਂ ਆਉਣ ਤੋਂ ਗੁਰੇਜ਼ ਕੀਤਾ ਜਾਵੇ, ਇਸ ਰਸਤੇ ਤੋਂ ਨਾ ਆਇਆ ਜਾਵੇ ਕਿ ਰਸਤੇ ਦੇ ਉੱਤੇ ਜਿਹੜੇ ਲਗਾਤਾਰ, ਕਿਉਂਕਿ ਇਹ ਵੀ ਤੁਹਾਨੂੰ ਇੱਕ ਹੋਰ ਤਾਜ਼ਾ ਇੱਕ ਅਪਡੇਟ ਹੋਰ ਦਿੰਦੇ ਆ। ਇਹਦੇ ਵਿੱਚ ਦਰਿਆ ਦੇ ਵਿੱਚ ਨਾ ਕੋਈ ਵੜੇ, ਨਾ ਕੋਈ ਲੰਘੇ, ਕਿਉਂਕਿ ਇਹ ਦਰਿਆ ਦੇ ਵਿੱਚੋਂ ਇਹ ਨਹੀਂ ਪਤਾ ਮਾਈਨਿੰਗ ਕਿਹਨੇ ਕਿੱਥੇ ਕਰਤੀ ਵੀ, ਕਿੰਨੀ ਡੂੰਘੀ ਕਰਤੀ ਵੀ। ਇਹ ਖੱਡੇ ਵੀ ਬੜੇ ਬੜੇ ਡੂੰਘੇ ਪੈ ਚੁੱਕੇ ਨੇ ਦਰਿਆ ਦੇ ਵਿੱਚ। ਇਸ ਪਾਸੇ ਆਉਣ ਤੋਂ ਬਾਈ ਗੁਰੇਜ਼ ਕਰੋ, ਤੇ ਇਹ ਨਹੀਂ ਹੋਵੇ ਕਿ ਤੁਹਾਡਾ ਇਹ ਆਖਰੀ ਸਫ਼ਰ ਬਣ ਜੇ। ਅਸੀਂ ਇਸ ਕਰਕੇ ਇਹ ਵੀਡੀਓ ਤੁਹਾਨੂੰ ਪਾ ਰਹੇ ਹਾਂ, ਇਹ ਤੁਹਾਡਾ ਸਫ਼ਰ ਕਿਤੇ ਆਖਰੀ ਸਫ਼ਰ ਨਾ ਬਣ ਜੇ। ਜਿਸ ਤਰ੍ਹਾਂ ਪਾਣੀ ਦੀ ਰਫ਼ਤਾਰ ਹੈ, ਦਰਿਆ ਦੇ ਵਿੱਚ ਖੱਡੇ ਆ, ਨਜਾਇਜ਼ ਮਾਈਨਿੰਗ ਨੇ ਸੱਤਿਆਨਾਸ਼ ਕੀਤਾ ਇਹ ਏਰੀਏ ਦਾ। ਤੇ ਉਸ ਤੋਂ ਬਾਅਦ ਇਹ ਤਸਵੀਰਾਂ ਤੁਹਾਨੂੰ ਰਸਤੇ ਦੀ ਦਿਖਾ ਰਿਹਾ ਕਿ ਜਦੋਂ ਪਾਣੀ ਹਿਮਾਚਲ ਤੋਂ ਆ ਰਿਹਾ, ਨਾਲ ਇਹ ਸਵਾਂ ਦਾ ਪਾਣੀ ਹੈ, ਇਹ ਪਾਣੀ ਸਤਲੁਜ ਦਾ ਨਹੀਂ ਹੈਗਾ, ਇਹ ਸਵਾਂ ਦਾ ਪਾਣੀ ਹੈ। ਸਤਲੁਜ ਦਾ ਪਾਣੀ ਦੂਜੇ ਪਾਸੇ ਹੁੰਦਾ। ਜਦੋਂ ਇਹ ਕੰਬਾਈਨ ਹੋ ਜਾਂਦਾ, ਇਹ ਦੋਨੋਂ ਜਦੋਂ ਪਾਣੀ ਇਕੱਠੇ ਹੋ ਜਾਂਦੇ, ਬੜੇ ਪੁਲ ਦੇ ਕੋਲੇ ਇਕੱਠੇ ਹੁੰਦੇ ਪਾਣੀ, ਤੇ ਉਸ ਤੋਂ ਬਾਅਦ ਇਹ ਹਾਲਾਤ ਬਣ ਜਾਂਦੇ ਨੇ ਹੜ੍ਹਾਂ ਵਰਗੇ। ਇਸ ਕਰਕੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਬਾਰ-ਬਾਰ ਕਿ ਇਸ ਪਾਸੇ ਆਉਣ ਤੋਂ ਗੁਰੇਜ਼ ਕੀਤਾ ਜਾਵੇ। ਸਤਿ ਸ਼੍ਰੀ ਅਕਾਲ।